ਦੀ ਦੌਰਾ ਕੀ ਤਾਬਾ ਦਾ ਕੀ ਹਾਲ ਇਕ ਦੇਖੋ ਮਾਛੀ ਵੜੇ ਦੇ ਨੇੜੇ ਜੋ ਬੰਨ ਦੇ ਹਾਲਤ ਨੇ ਤੇ ਕਾਫੀ ਉਥੇ ਬੰਨ ਟੁੱਟਣ ਦਾ ਖਤਰਾ ਬਣਿਆ ਹੋਇਆ ਸੀ ਕਈ ਦਿਨਾਂ ਤੋਂ ਲੇਕਿਨ ਇਸ ਇਲਾਕੇ ਦੇ ਨੌਜਵਾਨਾਂ ਨੇ ਖਾਸ ਤੌਰ ਤੇ ਮੈਂ ਦੇਖਿਆ ਕਿ ਹਜ਼ਾਰਾਂ ਦੀ ਗਿਣਤੀ ਦੇ ਵਿੱਚ ਉਥੇ ਨੌਜਵਾਨ ਕੰਮ ਕਰ ਰਹੇ ਨੇ ਜੋ ਜੋਸ਼ ਨੌਜਵਾਨਾਂ ਦੇ ਵਿੱਚ ਦੇਖਿਆ ਤੇ ਉਹ ਹੈਰਾਨੀਜਨਕ ਆ ਕਿ ਪੰਜਾਬ ਦੇ ਨੌਜਵਾਨਾਂ ਨੂੰ ਬੜਾ ਬਦਨਾਮ ਕੀਤਾ ਗਿਆ ਲੇਕਿਨ ਇਸ ਢੰਗ ਦੇ ਨਾਲ ਉੱਥੇ ਨੌਜਵਾਨ ਕਈ ਦਿਨਾਂ ਤੋਂ ਕੰਮ ਕਰ ਰਹੇ ਆ ਦਿਨ ਰਾਤ ਤੇ ਉਹ ਨੌਜਵਾਨਾਂ ਦੀ ਮਿਹਨਤ ਸਦਕਾ ਜਿਹੜਾ ਬੰਨ ਟੁੱਟਣ ਤੋਂ ਬਚਿਆ ਉਹ ਉੱਥੇ ਸੈਂਕੜੇ ਟਰਾਲੀਆਂ ਤੇ ਹਜ਼ਾਰਾਂ ਦੀ ਗਿਣਤੀ 'ਚ ਨੌਜਵਾਨ ਕੋਈ ਉੱਥੇ ਬੋਰੀਆਂ ਭਰ ਰਹੇ ਨੇ ਮਿੱਟੀ ਦੀਆਂ ਕੋਈ ਉੱਥੇ ਬੋਰੀਆਂ ਬੰਨ ਦੇ ਉੱਪਰ ਲਾ ਰਹੇ ਨੇ ਸੋ ਉਹ ਸਾਰੇ ਲੱਗੇ ਹੋਏ ਲੰਗਰ ਲੱਗੇ ਹੋਏ ਨੇ ਉੱਥੇ ਚਾਹ ਦੇ ਲੰਗਰ ਲੱਗੇ ਨੇ ਪ੍ਰਸ਼ਾਦ ਦੇ ਲੰਗਰ ਲੱਗੇ ਹੋਏ ਨੇ ਸਮੋਤੋ ਦਾ ਕਿ ਡੀਜ਼ਲ ਦੇ ਲੰਗਰ ਲੱਗੇ ਹੋਏ ਨੇ ਸੋ ਇਹ ਇਹ ਜਜ਼ਬਾ ਜਿਹੜਾ ਦੇਖਣ ਨੂੰ ਮਿਲਿਆ ਨੌਜਵਾਨਾਂ ਦੇ ਵਿੱਚ ਮੈਂ ਸਮਝਦਾ ਕਿ ਕਿ ਅੱਜ ਵੀ ਸਾਡਾ ਜਿਹੜਾ ਪੰਜਾਬ ਦਾ ਨੌਜਵਾਨਾ ਤੇ ਅੱਜ ਵੀ ਉਹਦੇ ਅੰਦਰ ਕੋਈ ਵੀ ਜਿਹੜੀ ਕੁਦਰਤੀ ਆਫਤ ਨਾਲ ਲੜਨ ਦਾ ਜਿਹੜਾ ਜਜ਼ਬਾ ਜਿਹੜਾ ਬਰਕਰਾਰ ਹੈਗਾ ਵਾ ਖਾਸ ਤੌਰ ਤੇ ਬੀਬੀਆਂ ਨੇ ਜਿਹੜੀਆਂ ਉਹਨਾਂ ਦਾ ਵੀ ਬਹੁਤ ਵੱਡਾ ਜਿਹੜਾ ਰੋਲ ਰਿਆ ਸਾਡੇ ਨੌਜਵਾਨ ਸਭ ਮਨਰਾਜ ਸਿੰਘ ਲਵਾਨਗੜ੍ਹ ਅਵੇ ਬੈਣੀਪਾਲ ਇਹਨਾਂ ਦੀ ਟੀਮਾਂ ਉੱਥੇ ਕੰਮ ਕਰ ਰਹੀਆਂ ਨੇ ਜੁਗਰਾਜ ਸਿੰਘ ਮੰਡਨ ਦੀਆਂ ਟੀਮਾਂ ਕਰ ਰਹੀਆਂ ਨੇ ਚੀਮਾ ਬੈਰਸਾਲ ਇਹਨਾਂ ਦੀਆਂ ਟੀਮਾਂ ਨੇ ਜਿਹੜੀਆਂ ਸਾਰੀਆਂ ਹੀ ਉੱਥੇ ਕੰਮ ਕਰ ਰਹੀਆਂ ਨੇ ਸਾਡੇ ਬੱਬਲੂ ਲੋਪੋਂ ਜੀ ਉਹਨਾਂ ਦੀ ਟੀਮ ਸਾਰੀ ਕੰਮ ਕਰ ਰਹੀ ਆ ਆਡੇ ਰੂਬੀ ਮਾਛੀਵਾੜਾ ਜੀ ਸਾਰੇ ਜਿਹੜੇ ਉੱਥੇ ਪੂਰੀ ਟੀਮਾਂ ਜਿਹੜੀਆਂ ਕਈ ਦਿਨਾਂ ਤੋਂ ਲੱਗੀਆਂ ਹੋਈਆਂ ਨੇ ਸੋ ਨੌਜਵਾਨਾਂ ਦੀ ਮੇਨ ਸਰਗਾ ਇੱਥੋਂ ਤੱਕ ਪਤਾ ਲੱਗਿਆ ਕਿ ਫਤੇਗੜ ਸਾਹਿਬ ਤੋਂ ਖੰਨੇ ਤੋਂ ਵੀ ਜਿਹੜੇ ਵੱਡੀ ਗਿਣਤੀ 'ਚ ਨੌਜਵਾਨ ਆਏ ਨੇ ਸੋ ਅੱਜ ਮੈਂ ਆਪਣੇ ਵੱਲੋਂ ਵੀ ਉੱਥੇ ਕੋਈ ਡੀਜ਼ਲ ਦਾ ਕੰਮ ਚੱਲ ਰਿਹਾ 2 ਲੱਖ ਰੁਪਏ ਦਾ ਜਿਹੜਾ ਡੀਜ਼ਲ ਹੈਗਾ ਉੱਥੇ ਅਸੀਂ ਜਿਹੜਾ ਆਪਣੇ ਵੱਲੋਂ ਵੀ ਨਿੱਜੀ ਕਮਾਈ ਦੇ ਵਿੱਚੋਂ ਵੀ ਉੱਥੇ ਭੇਜਿਆ ਜਾਊਗਾ ਤੇ ਹੋਰ ਵੀ ਜੋ ਸਾਨੂੰ ਹੁਕਮ ਕਰੋ ਸੰਗਤਾਂ ਹਰ ਤਰ੍ਹਾਂ ਦੀ ਮਦਦ ਕਰਾਂਗੇ ਇਹ ਧੁੰਦਿ ਦੇ ਹਰ ਨਿਚਲੀ ਕੀ ਕੀ ਪ੍ਰਬੰਧ ਕਰਾਈ ਜਾਂਦੀ ਹੈ ਸਰਕਾਰੋਂ ਕੀ ਕਿ ਦੀ ਨਾਕਾਮੀ ਜ਼ਾਹਰ ਹੈ ਜਾਂ ਕੀ ਪ੍ਰੋਬਲਮਾਂ ਪ੍ਰਬੰਧ ਜਦੋਂ ਕਦੀ ਸਾਹਮਣੇ ਆਈ ਹੈ ਦੇਖੋ ਜਦੋਂ ਆਫ ਸੀਜ਼ਨ ਹੁੰਦਾ ਉਸ ਸਮੇਂ ਜਿਹੜੇ ਇਹ ਬੰਨਾਂ ਇਹਨਾਂ ਦਾ ਧਿਆਨ ਰੱਖਣਾ ਇਹਨਾਂ ਨੂੰ ਮਜ਼ਬੂਤ ਕਰਨਾ ਕਿੱਥੇ ਟੱਕਰ ਟੱਕਰਾਂ ਬਣ ਦੀ ਲੋੜ ਹੈਗੀ ਆ ਵੀ ਜਿੱਥੋਂ ਜਿੱਥੋਂ ਬੰਨ ਕਮਜ਼ੋਰ ਹੈਗਾ ਤੇ ਉਹਦੇ ਨਾਲ ਹੀ ਨਾ ਦੇਖਿਆ ਜਿਹੜਾ ਦਰਿਆ ਵਾ ਹੁਣ ਇਹ ਕੰਢੇ ਵਾਲੇ ਪਾਸੇ ਚੱਲ ਰਿਹਾ ਉੱਪਰਲੇ ਪਾਸੇ ਜ਼ਿਆਦਾ ਵਿਚਾਲੇ ਉੱਚੀ ਆ ਜ਼ਮੀਨ ਤੇ ਸਾਈਡਾਂ ਤੇ ਮਾਈਨਿੰਗ ਹੋਈ ਹੋਈ ਆ ਜਿੱਤੇ ਕਰਕੇ ਇਹ ਬੰਨ ਟੁੱਟਣ ਦੇ ਜਿਹੜੇ ਖਤਰੇ ਮਾਈਨਿੰਗ ਕਰਕੇ ਵਧ ਸੋ ਇਹੀ ਜੇ ਵਿਚਾਲਿਓ ਜਿਹੜੀ ਮਿੱਟੀ ਚੱਕ ਕੇ ਸਾਈਡਾਂ ਤੇ ਸਾਈਡਾਂ ਉੱਚੀਆਂ ਹੋਣ ਵਿਚਾਰੜਲਾ ਨੀਮਾ ਹੋਵੇ ਪੋਰਸ਼ਨ ਤਾਂ ਇਹ বন ਰੁਟਣ ਦਾ ਖਤਰਾ ਜਿਹੜਾ ਬਹੁਤ ਘਟ ਜਾਂਦਾ ਸੋ ਦੇ ਨਾਲ ਹੀ ਇਸ ਵਾਰ ਪਤਾ ਸੀ ਵੀ ਇੰਨੀ ਜ਼ਿਆਦਾ ਬਰਸਾਤ ਹੋਣੀ ਆ ਉਹ ਤਾਂ ਨੈਟ ਤੇ ਸਾਰਾ ਕੁਝ ਆ ਜਾਂਦਾ ਤੇ ਸਰਕਾਰ ਨੂੰ ਚਾਹੀਦਾ ਸੀ ਕਿ ਪਹਿਲਾਂ ਹੀ ਸਮੇਂ ਸਿਰ ਪਾਣੀ ਜਿਹੜਾ ਡੈਮਾਂ ਦੇ ਵਿੱਚੋਂ ਘਟਾ ਲਿਆ ਜਾਂਦਾ ਤਾਂ ਜੋ ਇਸ ਤਰ੍ਹਾਂ ਦੇ ਹਾਲਾਤ ਨਾ ਬਣਦੇ ਤੇ ਅੱਜ ਕਰੋੜਾਂ ਅਰਬਾਂ ਦਾ ਨੁਕਸਾਨ ਆ ਜਿਹੜਾ ਸੋਚੇ ਪੰਜਾਬ ਦੇ ਅੰਦਰ ਕਿਉਂਕਿ ਅਸੀਂ ਪਿੱਛੇ ਫਿਰੋਜ਼ਪੁਰ ਤਰਨਤਾਰਨ ਤੇ ਅਜਨਾਲਾ ਡੇਰਾ ਬਾਬਾ ਨਾਨਕ ਰਮਦਾਸ ਇਹਨਾਂ ਸਾਰੇ ਇਲਾਕਿਆਂ ਦੇ ਵਿੱਚ ਜਿਹੜਾ ਜਾ ਕੇ ਆਏ ਆ ਤੇ ਸਾਰੇ ਕਿਤੇ ਹੀ ਜਿਹੜਾ ਨੌਜਵਾਨਾ ਸਾਡਾ ਪੰਜਾਬ ਦਾ ਉਹ ਡਟਿਆ ਹੋਇਆ ਵਾ ਹਰ ਕੈਂਪ ਦੇ ਵਿੱਚ ਡਟੇ ਹੋਏ ਨੇ ਵੱਖ-ਵੱਖ ਸੰਸਥਾਵਾਂ ਵੱਲੋਂ ਜਿਹੜੇ ਕੈਂਪ ਲਾਏ ਗਏ ਨੇ ਤੇ ਉਹਦੇ ਵਿੱਚ ਸਭ ਤੋਂ ਵੱਧ ਨੌਜਵਾਨ ਕੰਮ ਕਰ ਰਹੇ ਨੇ ਸੋ ਇਹ ਇਹ ਜੋ ਵੀ ਇਹਨਾਂ ਹਾਲਾਤਾਂ ਦੇ ਵਿੱਚ ਲੋਕਾਂ ਨੂੰ ਰਾਸ਼ਨ ਪਹੁੰਚਾਉਣ ਦੇ ਵਿੱਚ ਉੱਥੇ ਚਾਹੇ ਪਸ਼ੂਆਂ ਨੂੰ ਚਾਰਾ ਪਹੁੰਚਾਉਣ ਦੇ ਵਿੱਚ ਤੇ ਜੋ ਵੀ ਲੋੜਾਂ ਹੈਗੀਆਂ ਨੇ ਉਹ ਪੂਰੀਆਂ ਕਰਨ ਦੇ ਵਿੱਚ ਨੌਜਵਾਨ ਬਹੁਤ ਵਧੀਆ ਟੰਗ ਦੇ ਨਾਲ ਬੜੀ ਡੈਡੀਕੇਸ਼ਨ ਦੇ ਨਾਲ ਅਸੀਂ ਦੇਖਿਆ ਕਿ ਟੀਮਾਂ ਕੰਮ ਕਰ ਰਹੀਆਂ ਨੇ ਤੁਸੀਂ ਗੱਲ ਕੀਤੀ ਸੈਸ਼ਨ ਬੁਲਾਉਣ ਦੀ ਵਿਧਾਸਪਾ ਸੈਸ਼ਨ ਬੁਲਾ ਕੇ ਜੋ ਕਮੀਆਂ ਨੇ ਕਿਤੇ ਉਹਦੇ ਬਾਰੇ কথা ਕੀਤਾ ਤੇ ਕੋਈ ਇੱਕ ਸਪੈਸ਼ਲ ਸੈਸ਼ਨ ਆ ਜਿਹੜਾ ਸਰਕਾਰ ਨੂੰ ਬੁਲਾਉਣਾ ਚਾਹੀਦਾ ਤਾਂ ਜੋ ਸਿਰਫ ਹੜਾ ਤੇ ਡਿਬੇਟ ਹੋਵੇ ਕਿੱਥੇ ਕਮੀਆਂ ਰਹੀਆਂ ਨੇ ਤੇ ਉਹਦੇ ਕਾਰਨ ਕੀ ਨੇ ਤੇ ਆਉਣ ਵਾਲੇ ਸਮੇਂ ਦੇ ਵਿੱਚ ਕਿਸ ਤਰ੍ਹਾਂ ਅਸੀਂ ਜਿਹੜੇ ਪੰਜਾਬ ਦੇ ਕਿਸਾਨ ਨੇ ਉਹਨਾਂ ਦੀ ਫਸਲ ਨੂੰ ਉਹਨਾਂ ਦੇ ਘਰਾਂ ਨੂੰ ਉਹਨਾਂ ਦੇ ਮਾਲ ਡੰਗਰ ਨੂੰ ਪਸ਼ੂਆਂ ਨੂੰ ਅਸੀਂ ਕਿਵੇਂ ਬਚਾ ਸਕਦੇ ਹਾਂ ਹੜਾ ਤੋਂ ਕਿਉਂਕਿ ਅ ਪਿਛਲੇ ਕੁਝ ਸਾਲਾਂ ਦੇ ਵਿੱਚ ਹੀ 2-3 ਵਾਰ ਜਿਹੜਾ ਭਾਰੀ ਨੁਕਸਾਨ ਹੋਇਆ 23 ਦੇ ਵਿੱਚ ਵੀ ਪਾਣੀ ਆਇਆ ਤੇ ਉਹਦੇ ਨਾਲ ਹੀ ਹੁਣ ਜਦੋਂ 25 ਦੇ ਵਿੱਚ ਵੀ ਆਇਆ ਪਹਿਲਾਂ 19 ਦੇ ਵਿੱਚ ਵੀ ਪਾਣੀ ਆਇਆ ਕਾਫੀ ਇਲਾਕਿਆਂ ਦੇ ਵਿੱਚ ਸੋ ਤਿੰਨ ਤਿੰਨ ਵਾਰ ਫਸਲ ਜਿਹੜੀ ਖਰਾਬ ਹੋ ਗਈ ਉਹਦੇ ਨਾਲ ਹੀ ਜਿਹੜੀ ਸਭ ਤੋਂ ਵੱਡੀ ਮੰਗ ਆ ਹੁਣ ਕਿਸਾਨਾਂ ਦੇ ਵੀ ਜਿਹੜੀ ਜਿਹੜਾ ਰੇਤਾ ਜਿਹੜੀ ਸਿਲਟ ਜਿਹੜੀ ਇਹ ਬੰਨਾ ਦਰਿਆ ਦੇ ਹਟਣਾ ਆਉਂਦੀ ਆ ਕਿ ਉਹ ਚੱਕਣ ਦਾ ਅਧਿਕਾਰ ਆ ਜਿਹੜਾ ਕਿਸਾਨਾਂ ਨੂੰ ਮਿਲਣਾ ਚਾਹੀਦਾ ਕਿਉਂਕਿ ਉਹਨਾਂ ਦੀ ਜਮੀਨਾਂ ਖਰਾਬ ਹੁੰਦੀਆਂ ਨੇ ਤੇ ਉਹ ਉਹ ਉਹਨੂੰ ਹੱਥ ਨਹੀਂ ਲਾ ਸਕਦੇ ਉਹ ਇਹਦੇ ਤੇ ਪੂਰਾ ਜਿਹੜਾ ਵਿਧਾਨ ਸਭਾ ਦਾ ਇੱਕ ਜਿਹੜਾ ਸੈਸ਼ਨ ਸਪੈਸ਼ਲ ਸੈਸ਼ਨ ਬਣਾਉਣਾ ਚਾਹੀਦਾ ਉੱਥੇ ਡਿਬੇਟ ਹੋਣੀ ਚਾਹੀਦੀ ਆ ਤੇ ਉਹਦੇ ਕੀ ਕਾਰਨ ਰਹੇ ਤੇ ਆਉਣ ਵਾਲੇ ਸਮੇਂ ਦੇ ਵਿੱਚ ਕਿਵੇਂ ਅਸੀਂ ਪੰਜਾਬ ਦੀ ਕਿਸਾਨੀ ਨੂੰ ਉਹਨਾਂ ਦੀਆਂ ਜ਼ਮੀਨਾਂ ਨੂੰ ਉਹਨਾਂ ਦੀ ਫਸਲਾਂ ਨੂੰ ਅਸੀਂ ਕਿਵੇਂ ਬੜਾ ਤੋਂ ਬਚਾ ਸਕਦੇ ਹਾਂ ਇਹਦੇ ਤੇ ਸਾਰਾ ਵਿਚਾਰ ਹੋਣਾ ਚਾਹੀਦਾ